ਇਕਹੱਤਰਾਂ ਦੇ ਵਿੱਚੋਂ ਨੜਿਨਵੇਂ ਮ੍ਰਿਤਕ ਦੇਹਾਂ ਦਾ ਟੋਟਲ ਖਰਚਾ ਭਾਰਤੀ ਐਮਬੈਸੀ ਨੇ ਕੀਤਾ। ਪੰਜ ਹਜ਼ਾਰ ਦੇ ਹਿਸਾਬ ਨਾਲ ਲਾ ਲਓ, ਪੰਜ ਲੱਖ ਯੂਰੋ ਬਣਦਾ। ਬਾਕੀ ਜਿਹੜੀਆਂ ਮ੍ਰਿਤਕ ਦੇਹਾਂ ਦਾ ਸਾਰਾ ਖਰਚਾ ਫਰਾਂਸ ਦੇ ਗੁਰਦੁਆਰਿਆਂ ਨੇ, ਫਰਾਂਸ ਦੀ ਸਾਧ ਸੰਗਤ ਨੇ, ਫਰਾਂਸ ਦੇ ਜਿਹੜੇ ਲੋਕ ਰਹਿੰਦੇ ਉਹਨਾਂ ਨੇ ਤੇ ਸਾਡੀ ਸੰਸਥਾ ਦੇ ਮੈਂਬਰਾਂ ਨੇ ਰਲ ਕੇ ਕੀਤਾ ਆ। ਔਰ ਇਹਦੇ ਵਿੱਚ ਜਿਹੜੇ ਸਾਰੇ ਨੇ, ਕੋਈ ਕੋਵਿਡ ਦੇ ਨਾਲ ਮਰਿਆ, ਕੋਈ ਹਾਰਟ ਅਟੈਕ ਨਾਲ ਮਰਿਆ, ਕੋਈ ਐਕਸੀਡੈਂਟ ਨਾਲ ਮਰਿਆ, ਕੋਈ ਜ਼ਿਆਦਾ ਸ਼ਰਾਬ ਪੀਣ ਕਰਕੇ ਮਰਿਆ। ਇਹ ਕਾਰਨ ਅਸੀਂ ਜਿਹੜੇ ਨੇ ਸਾਡੇ ਕਾਗਜ਼ਾਂ ਤੇ ਬਿਲਕੁਲ ਹੈਗੇ ਨੇ, ਪਰ ਅਸੀਂ ਵੀ ਜਿਹੜੀ ਆ ਇਹ ਜਿਹੜੇ ਜਿਵੇਂ ਪ੍ਰੈਸ ਕਾਨਫਰੰਸ ਕਰਕੇ ਉਹਦੇ ਵਿੱਚ ਅਸੀਂ ਕਾਰਨ ਨਹੀਂ ਦੱਸਦੇ, ਅਸੀਂ ਟੋਟਲ ਗਿਣਤੀ ਦੱਸਦੇ ਆ। ਇੱਕ ਸੌ ਇੱਕ ਦੀਆਂ ਅਸਥੀਆਂ ਹੁਣ ਤੱਕ ਅਸੀਂ ਭਾਰਤ ਪਹੁੰਚਾ ਚੁੱਕੇ ਆ। ਤੇਰਾਂ ਪਰਿਵਾਰਾਂ ਦੀ ਅਸਥੀਆਂ ਮੈਂ ਤੁਹਾਨੂੰ ਪਹਿਲੇ ਦੱਸ ਕੇ, ਪਰਿਵਾਰ ਜਿਹੜੇ ਉੱਥੇ ਜਾਂਦੇ ਆ ਉਹ ਲਏ ਆ ਤੇ ਬਾਕੀ ਆ ਜਿਹੜੀਆਂ ਸੱਤ ਅੱਜ ਆਈਆਂ ਨੇ। ਦਿੱਲੀ ਦਾ ਤੁਹਾਨੂੰ ਦੱਸਿਆ ਕਿ ਉਹ ਬੰਦਾ ਇੱਥੇ ਤੱਕ ਸਾਢੇ ਚਾਰ ਸਾਲ ਹੋ ਗਏ, ਉਹਦਾ ਸੰਸਕਾਰ ਨਹੀਂ ਸੀ ਕਰ ਸਕੇ, ਉਹਦੀ ਮ੍ਰਿਤਕ ਦੇਹ ਜਿਹੜੀ ਇੱਥੇ ਤੱਕ ਦਫਨਾਈ ਹੋਈ ਆ।
ਓਕੇ।
ਔਰ ਉਸ ਬੰਦੇ ਨੇ ਜਿਹਨੇ ਕਤਲ ਕੀਤਾ, ਹਰਿਆਣੇ ਦਾ ਸੀ ਵੀਰ ਸਿੰਘ, ਉਹ ਇੱਕੀ ਸਾਲ ਦੀ ਉਹਨੂੰ ਸਜ਼ਾ ਹੋਈ ਹੈ, ਉਹ ਅੰਦਰ ਹੈ। ਮੁੰਡੇ ਦਾ ਜਿਹੜਾ ਹੈਗਾ ਇੱਥੇ ਤੱਕ ਤੁਹਾਨੂੰ ਦੱਸਿਆ ਕਿ ਅਸੀਂ ਉਹਨੂੰ ਕੁਝ ਕਾਰਨਾਂ ਕਰਕੇ ਦਫਨਾਇਆ, ਉਹਦਾ ਵੀ ਕਾਤਲ ਜਿਹੜਾ ਅਫਗਾਨੀ ਮੁਲਕ ਦਾ ਮੁਸਲਮਾਨ ਸੀ, ਉਹ ਵੀ ਅੰਦਰ ਹੈ। ਇਹ ਦੇਖੋ ਜੀ, ਉੱਥੇ ਕਈ ਇਹੋ ਜਿਹੇ ਬੰਦੇ ਨੇ ਜਿਹੜੇ ਛੇ ਛੇ ਮਹੀਨਿਆਂ ਦੇ ਬੰਦੇ ਲੱਭਦੇ ਨਹੀਂ ਪਏ ਵੀ ਉਹ ਕਿੱਥੇ ਨੇ। ਸਾਨੂੰ ਜੋ ਛੇ ਮਹੀਨੇ ਬਾਅਦ ਦੱਸਦੇ ਸੀ ਵੀਡੀਓ ਪਾਓ, ਉਹਦਾ ਦੱਸੋ ਜੀ ਸਾਡਾ ਬੰਦਾ ਨਹੀਂ ਲੱਭਦਾ, ਤਾਂ ਅਸੀਂ ਉਹਨਾਂ ਨੂੰ ਕਹੀਦਾ ਇਹ ਗੱਲ ਪਹਿਲਾਂ ਸਾਨੂੰ ਛੇ ਮਹੀਨੇ ਪਹਿਲਾਂ ਦੱਸਦੇ ਸੀ। ਉਹ ਕਈ ਵੀ ਇੱਕ ਡੈੱਡ ਬੋਡੀ ਸਾਨੂੰ ਜਿਹੜੀ ਲੋਕਾਂ ਨੇ ਜਦੋਂ ਸਾਨੂੰ ਦੱਸਿਆ ਵੀਡੀਓ ਪਾਉਣ ਤੋਂ ਬਾਅਦ ਮਿਲੀ ਸਾਨੂੰ। ਤੇ ਜੇਕਰ ਉਹ ਟਾਈਮ ਦੇ ਨਾਲ ਮੈਸੇਜ ਚਲਾ ਜਾਵੇ ਦੁਨੀਆ ਤੱਕ, ਹੁਣ ਇਹ ਜਿਹੜਾ ਤੁਹਾਡਾ ਮੈਸੇਜ ਪਤਾ ਨਹੀਂ ਕਿੱਥੇ ਕਿੱਥੇ ਤੱਕ ਪਹੁੰਚਣਾ, ਕਿੱਥੇ ਤੱਕ ਜਾਣਾ, ਤੇ ਉਹਨਾਂ ਪਰਿਵਾਰਾਂ ਦਾ ਭਲਾ ਹੋ ਸਕਦਾ ਜਿਨ੍ਹਾਂ ਦੇ ਬੱਚੇ ਲਾਪਤਾ ਨੇ ਜਾਂ ਉਹਨਾਂ ਨੂੰ ਨਹੀਂ ਮਿਲ ਰਹੇ। ਸਾਡੇ ਕੁਲਵਿੰਦਰ ਸਿੰਘ ਬੈਠਾ, ਮੇਰੇ ਖਿਆਲ ਮਹੀਨੇ ਦੀ ਅਸੀਂ ਦੋ ਜਾਂ ਤਿੰਨ ਵੀਡੀਓ ਪਾਉਂਦੇ ਆ ਜਿਹੜੇ ਬੰਦੇ ਲਾਪਤਾ ਨੇ। ਅਜੇ ਤੱਕ ਵੀ ਸਾਡੇ ਕਾਗਜ਼ਾਂ ਦੇ ਵਿੱਚ ਗਿਆਰਾਂ ਬਾਰਾਂ ਬੰਦੇ ਲਾਪਤਾ ਨੇ ਜਿਹੜੇ ਲੱਭ ਨਹੀਂ ਰਹੇ। ਉਹ ਪਤਾ ਨਹੀਂ ਮਰ ਖੱਪ ਚੁੱਕੇ ਨੇ ਜਾਂ ਕਿਸੇ ਜੇਲ੍ਹ 'ਚ ਸੜਦੇ ਪਏ ਨੇ ਜਾਂ ਕਿਸੇ ਹਸਪਤਾਲ 'ਚ ਉਹ ਆਪਣੀ ਜਿਹੜੀ ਮੈਮਰੀ ਗਵਾ ਲੈਂਦੇ ਨੇ ਬੰਦੇ, ਉਸ ਹਾਲਤ 'ਚ ਪਏ ਨੇ, ਕੋਈ ਪਤਾ ਨਹੀਂ।